ਕੁਲਚਾ ਕੱਲ੍ਹ ਠੰਡਾ ਸੀ ਆਪਣਾ।
कर देंगे सरदार जी, कर देंगे।
ਗਰਮ ਕਰਕੇ ਰੱਖਿਓ ਹੈਂ। ਆਉਣਾ ਮੈਂ, ਆ ਕੇ ਖਾਣਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓ ਭਾਈ, ਕਿਵੇਂ ਲਾਤੇ ਕੱਪੜੇ?
ਚਿਣ ਕੇ ਲਾਏ ਨੇ, ਹੋਰ ਘਾਰਾ ਲੱਗਾ ਦੇ ਤੈਨੂੰ।
ਉਹ ਬੜਾ ਔਖਾ ਬੋਲਦਾ ਯਾਰ, ਘਰੋਂ ਲੜ ਕੇ ਆਇਆ ਕਿ ਮਿਰਚਾਂ ਖਾ ਕੇ ਆਇਆ ਹੈ? ਦੱਸ, ਪੁੱਛਿਆ ਹੀ ਐ ਤੈਨੂੰ।
ਤੂੰ ਲੈਣਾ ਦੱਸ ਯਾਰ, ਕੀ ਆ? ਲੈਣਾ ਵੀ ਆ ਕੁਛ?
ਉਹ ਭਾਈ, ਕੱਪੜੇ ਹੀ ਲੈਣ ਆਇਆ ਮੈਂ, ਮੈਂ ਕਿਹੜਾ ਹੋਰ ਤੇਥੋਂ ਵਧਾਈ ਲੈਣ ਆਇਆ ਯਾਰ? ਔਖਾ ਜਿਹਾ ਬੋਲੀ ਜਾਂਦਾ ਤੂੰ, ਤੇਰੇ ਕੋਈ ਪੈਸੇ ਦੱਬ ਕੇ ਲੱਗਦਾ ਮੈਨੂੰ। ਵੈਸੇ ਇਹ ਦੁਕਾਨ ਕਿਹਦੀ ਐ?
ਦੁਕਾਨ ਕੱਪੜਿਆਂ ਦੀ ਆ, ਹੋਰ ਜੁੱਤੀਆਂ ਦੀ ਦੁਕਾਨ ਆ। ਵੈਸੇ ਜੁੱਤੀ ਵੀ ਹੈਗੀ ਆ ਮੇਰੇ ਕੋਲੇ, ਜੇ ਖਾਣੀ ਆ ਤਾਂ ਦੱਸ।
ਉਹ ਭਰਾਵਾ, ਤੂੰ ਧਿਆਨ ਨਾਲ ਬੋਲ ਮਾੜਾ ਜਿਹਾ, ਹੈਂ। ਮੇਰਾ ਮਤਲਬ ਹੈ ਭਾਈ, ਦੁਕਾਨ ਕਿਹਦੀ ਐ ਇਹ? ਦੁਕਾਨ ਦਾ ਮਾਲਕ ਕੌਣ ਹੈ?
ਇੱਥੇ ਮੈਂ ਖੜਾ, ਦੁਕਾਨ ਦਾ ਮਾਲਕ ਮੈਂ ਆ, ਹੋਰ ਕੌਣ ਹੈਗਾ?
ਮੈਨੂੰ ਤੂੰ ਤਾਂ ਨਹੀਂ ਮਾਲਕ ਲੱਗਦਾ, ਤੇਰੀ ਸ਼ਕਲ ਤਾਂ ਮੈਨੂੰ ਕੱਟੇ ਚੱਕਣ ਵਾਲੀ ਲੱਗਦੀ ਆ ਵੈਸੇ।
ਹੈਲੋ, ਲੈਣਾ ਤਾਂ ਕੁਛ ਦੱਸ, ਜ਼ਿਆਦਾ ਨਾ ਬੋਲ ਬਾਹਲਾ।
ਹਾਂ, ਲੈਣਾ ਭਾਈ, ਐਂ ਕਰ, ਮੈਨੂੰ ਵਧੀਆ ਜਿਹਾ ਕੋਈ ਕੁੜਤਾ ਪਜਾਮਾ ਦਿਖਾ।
ਹੈਲੋ, ਤੂੰ ਮੈਨੂੰ ਬਾਈ ਯਾਰ ਪਾਗਲਖਾਨੇ ਚੋਂ ਭੱਜ ਕੇ ਆਇਆ ਲੱਗਦਾ ਯਾਰ। ਇਹ ਰੈਡੀਮੇਡ ਦੀ ਦੁਕਾਨ ਆ, ਜੇ ਕੋਈ ਮੋਟਾ ਕੱਪੜਾ, ਪੈਂਟ ਸ਼ਰਟ ਲੈਣੀ ਆ ਤਾਂ ਮੈਨੂੰ ਦੱਸ ਯਾਰ।
ਮੋਟਾ ਕੱਪੜਾ ਫਿਰ ਕੋਈ ਕੰਬਲ ਦਿਖਾ ਦੇ ਭਾਈ, ਕੰਬਲ ਹੈਗੇ ਆਪਣੇ ਕੋਲੇ?
ਓ ਯਾਰ, ਤੂੰ ਬੜਾ ਲਹੂ ਪੀਤਾ ਯਾਰ ਮੇਰਾ, ਬਾਹਰ ਚੱਲ।
ਓ ਯਾਰ, ਕੀ ਹੋਇਆ ਯਾਰ?
ਤੂੰ ਬਾਹਰ ਚੱਲ ਯਾਰ।
ਓਏ, ਤੈਨੂੰ ਐ ਪਤਾ ਵੀ ਗਾਹਕ ਰੱਬ ਦਾ ਰੂਪ ਹੁੰਦਾ ਭਾਈ, ਗਾਹਕ ਰੱਬ ਦਾ ਰੂਪ ਹੁੰਦਾ, ਤੂੰ ਮੈਨੂੰ ਧੱਕੇ ਮਾਰੀ ਜਾਂਦਾ ਯਾਰ, ਕਮਾਲ ਐ।
ਤੂੰ ਧੱਕਿਆਂ ਦੀ ਲਾਇਕ ਹੀ ਆ ਯਾਰ, ਤੂੰ ਬਾਹਰ ਚੱਲ।
ਉਹ ਮੈਨੂੰ ਸੋਹਣਾ ਲੱਗ ਰਿਹਾ, ਉਹ ਕੀ ਆ ਬਾਈ, ਦਿਖਾਈਂ। ਉਹ ਦਿਖਾਈਂ ਵੀਰ ਯਾਰ। ਉਹ ਕਿੰਨੇ ਦਾ ਯਾਰ? ਉਹ ਬਹੁਤ ਸੋਹਣਾ ਲੱਗ ਰਿਹਾ ਮੈਨੂੰ, ਉਹ ਕਿੰਨੇ ਦਾ?
ਕਿਵੇਂ, ਕਿਹੜਾ?
ਆਹੋ।
ਆਹਾ?
ਹਾਂ।
ਇਹ ਤਾਂ ਤੇਰੀ ਔਕਾਤ ਤੋਂ ਬਾਹਰ ਹੀ ਲੱਗਦਾ ਹੂੰ ਤਾਂ।
ਓ ਹੈਲੋ, ਇੱਧਰ ਝਾਕ। ਸ਼ਾਇਦ ਪਤਾ ਤੇਰੇ ਮੂਹਰੇ ਕੌਣ ਖੜੀ ਆ? ਹੈਂ?
ਤੈਂ ਲੈਣਾ ਵੀ ਹੈ ਕੁਛ ਕਿ ਨਹੀਂ? ਯਾਰ, ਐਵੇਂ ਹੀ ਸਵੇਰੇ ਸਵੇਰੇ ਪਰੇਸ਼ਾਨ ਕਰਨ ਆ ਜਾਂਦੇ ਹੋ ਤੁਸੀਂ।
ਆ ਦਿਖਾਈਂ ਬਾਈ ਯਾਰ।
ਇੱਧਰ ਤਾਂ ਤੂੰ ਜਾ ਨਾ।
ਸ਼ੇਰ ਜਿਹਾ ਕੀ ਹੈ?
ਇੱਧਰ ਤਾਂ ਤੂੰ ਜਾ ਨਾ। ਕੁਛ ਲੈਣਾ ਵੀ ਹੈ ਤੈਂ? ਲੈਣ ਆਇਆ ਕੁਛ ਕਿ ਨਹੀਂ?
ਲੈਣਾ ਹੈ ਬਾਈ, ਮੈਂ ਲਊਂਗਾ ਯਾਰ, ਕਮਾਲ ਦੀ ਗੱਲ ਹੈ।
ਫਿਰ ਦੱਸ, ਲੈਣ ਕੀ ਆਇਆ ਪਹਿਲਾਂ ਤੂੰ ਮੈਨੂੰ ਆਹੀ ਦੱਸ ਦੇ।
ਲੈਣ ਤਾਂ ਮੈਂ ਇੱਕ ਤਾਂ ਪਲਾਟ ਲੈਣ ਆਇਆ ਸੀ ਇੱਕ, ਇਧਰੋਂ ਮੈਂ ਸਮੋਸੇ ਵੀ ਲੈਣੇ ਸੀ, ਉਹਨੂੰ ਕਿਹਾ ਆ, ਤੇ ਇੱਕ ਮੈਂ ਬੱਸ ਖਰੀਦਣੀ। ਯਾਰ ਤੂੰ ਕਮਾਲ ਕਰਦਾ, ਮੈਂ ਦੁਕਾਨ 'ਚ ਕੱਪੜੇ ਲੈਣ ਹੀ ਆਇਆ ਭਾਈ।
ਬਾਹਰ ਗੱਲਾਂ ਨਾ ਕਰ, ਤੂੰ ਜੇ ਲੈਣਾ ਤਾਂ ਕੁਛ ਦੱਸ, ਨਹੀਂ ਬਾਹਰ ਜਾ।
ਚੀਜ਼ਾਂ ਤਾਂ ਉਹ ਠੀਕ ਨੇ ਯਾਰ, ਸੋਹਣੀਆਂ ਨੇ ਵੈਸੇ, ਮੇਰੇ ਮੈਚ ਦੀਆਂ ਹੈ ਨਹੀਂ ਵੈਸੇ।
ਹੈਲੋ, ਤੇਰੇ ਮੇਚ ਦਾ ਇੱਥੇ ਕੁਛ ਨਹੀਂ, ਤੇਰੇ ਮੇਚ ਦੀ ਇੱਥੇ ਇੱਕ ਚੀਜ਼ ਆ, ਕੱਫਣ ਆ ਕੱਲਾ, ਦਵਾਂ ਤੈਨੂੰ, ਉਹ ਲੈ ਜਾ।
ਓ ਯਾਰ ਤੂੰ ਕੋਈ ਚੱਜ ਦੀ ਗੱਲ ਵੀ ਕਰਦਾ ਕਿ ਸੜੀਆਂ ਹੋਈਆਂ ਗੱਲਾਂ ਆਪਦੇ ਮੂੰਹ ਵਰਗੀਆਂ ਕਰਨੀਆਂ ਹੁੰਦੀਆਂ ਨੇ ਤਾਂ ਸਾਰੀਆਂ।
ਹੋਰ ਹੁਣ ਕੀ ਆ ਯਾਰ? ਹੋਰ ਫਿਰ ਤੈਨੂੰ ਕੀ ਕਹਾਂ ਯਾਰ?
ਗਾਹਕ ਨੇ ਸਾਰਾ ਕੁਝ ਦੇਖਣਾ ਹੁੰਦਾ, ਸਾਰਾ ਕੁਝ, ਕਿੱਥੋਂ ਕੀ ਚੀਜ਼ ਵਧੀਆ ਲੱਗ ਸਕਦੀ ਐ। ਐਵੇਂ ਚੀਜ਼ ਪਾਈ ਹੋਈ ਸੋਹਣੀ ਲੱਗਣੀ ਚਾਹੀਦੀ ਹੈ ਯਾਰ, ਇਹਦੇ ਚ ਐਵੇਂ ਕੀ ਦੇਖਦਾ ਹੀ ਹੁੰਦਾ ਬੰਦਾ, ਇਹਦੇ ਚ ਕੀ ਆ। ਬਾਈ ਯਾਰ ਰੁਮਾਲ ਨਹੀਂ ਯਾਰ ਇੱਕ ਆ ਉੱਪਰਲਾ।
ਰੁਮਾਲ? ਆਹ
ਹਾਂ, ਰੁਮਾਲ ਬਿਨਾਂ ਵੀ ਔਖਾ ਹੋ ਜਾਂਦਾ ਭਾਈ ਅੱਜ ਕੱਲ।
ਤੂੰ ਐਵੇਂ ਕੁੱਤੇ ਖਾਣੀ ਕਰਾਈ ਗਿਆ, ਤੂੰ ਬਸ ਲੈਣ ਰੁਮਾਲ ਹੀ ਆਇਆ ਸੀਗਾ।
ਉਹ ਭਾਈ ਲੈ, ਕਮਾਲ ਦੀ ਗੱਲ ਆ, ਹੁਣ ਬੰਦਾ ਹਰੇਕ ਚੀਜ਼ ਦੇਖ ਸਕਦਾ ਯਾਰ, ਇਹਦੇ ਚ ਕੀ ਗੱਲ ਆ, ਹੁਣ ਤੂੰ ਤਾਂ ਔਖਾ ਬੋਲਦਾ ਯਾਰ।
ਉਹ ਦੇਖਣ ਤੂੰ ਲੈਣ ਤਾਂ ਰੁਮਾਲ ਆਇਆ, ਔਕਾਤ ਤੋਂ ਬਾਹਰ ਗੱਲਾਂ ਕਿਉਂ ਕਰਦਾ ਫਿਰ ਤੂੰ?
ਹੈਲੋ, ਦੁਕਾਨ ਤੇਰੀ ਖਾਲੀ ਕਰ ਸਕਦਾ ਇੱਥੇ ਖੜਾ ਖੜਾ ਮੈਂ, ਹੈ ਪਤਾ ਕਿਹੜੀ ਆ ਮੈਂ ਵੀਰੇ ਰੁਮਾਲ ਦਾ ਇਹਦਾ ਰੇਟ ਕਿੰਨਾ ਹੈ?
ਉਹ ਮੈਂ ਤੈਨੂੰ ਜਾਣ ਤੂੰ ਯਾਰ। ਪੈਸੇ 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 ਪੈਸੇ।
ਕਿੰਨੇ ਪੈਸੇ ਨੇ ਇਹਦੇ?
50 ਰੁਪਏ ਨੇ ਇਹਦੇ।
ਹੈ?
50 ਰੁਪਈਆਂ ਦਾ।
ਇਹਦੇ 50 ਰੁਪਏ?
ਹਾਂ।
ਕੰਬਲ ਦੇਈ ਜਾਂਦਾ ਯਾਰ ਤੂੰ ਮੈਨੂੰ।
ਉਹ ਯਾਰ ਤੈਂ ਲੈਣਾ ਤਾਂ 50 ਰੁਪਏ ਦੇ, ਨਹੀਂ ਸਵੇਰੇ ਸਵੇਰੇ ਦਿਮਾਗ ਤੇ ਬਹੁਤ ਖਰਾਬ ਕਰਤਾ ਹੁਣ ਤੈਨੂੰ। ਹੈਲੋ ਹੈਲੋ, ਪੈਸੇ। ਹੈਲੋ, ਇੱਧਰ ਆ।
ਭਾਈ ਮੈਂ ਤਾਂ ਰੰਗ ਦੇਖ ਰਿਹਾ, ਕਈ ਵਾਰ ਤੁਹਾਨੂੰ ਪਤਾ ਰੰਗ ਦਾ ਦੇਖਣਾ ਹੀ ਹੁੰਦਾ ਹੁਣ ਬੰਦੇ ਨੇ, ਲਾਈਟਾਂ ਦੇ ਵਿੱਚ ਰੰਗ ਹੋਰ ਹੋ ਜਾਂਦਾ ਕਈ ਵਾਰ ਚੀਜ਼ ਦਾ।
ਭਾਈ ਰੰਗ ਦੇਖਣ ਨੂੰ ਆ ਜਾ, ਆ ਜਾ, ਇੱਧਰ ਆ ਜਾ, ਪੈਸੇ ਦੇ।
ਕਿੰਨੇ ਦਾ ਹੈ?
50 ਰੁਪਏ ਦਾ।
50 ਦਾ, 50 ਰੁਪਏ ਮੇਰੇ ਆ ਲੈ।
ਕੀ ਹੈ? 20 ਰੁਪਏ।
ਪੈਸੇ ਨੇ।
50 50 ਰੁਪਏ ਦੇ, 50 ਰੁਪਏ।
ਓਏ ਉਹ ਭਾਈ ਇੰਨੇ ਚ ਵੀ ਰੁਮਾਲ ਆ ਜਾਂਦਾ ਯਾਰ। ਕੀ ਕੁਆਲਿਟੀ ਇਹਦੇ ਚ ਦੱਸੀ, ਕੀ ਕੁਆਲਿਟੀ ਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ?
ਕੁਆਲਿਟੀ ਦਾ ਇਹ, ਕੁਆਲਿਟੀ ਦਾ ਬ੍ਰਾਂਡ ਆ ਇਹ, ਬ੍ਰਾਂਡ। ਹਾਂ, ਮਸ਼ੀਨਾਂ ਨਹੀਂ, ਬ੍ਰਾਂਡ ਆ ਇਹ, ਕੱਪੜੇ ਦਾ ਫਰਕ ਹੁੰਦਾ ਇਹਨਾਂ ਦਾ।
ਉਹ ਯਾਰ ਚੱਲ ਤੂੰ ਹੋਰ ਲੈ ਲੈ ਯਾਰ 20 ਰੁਪਏ ਬਸ, ਹੁਣ ਉਦੋਂ ਬਾਅਦ ਨਾ ਮੰਗੀ।
ਤੈਨੂੰ ਹੁਣ
ਆ ਲੈ, ਆ ਫੜ ਯਾਰ 20 ਰੁਪਏ।
ਪਤਾ ਨਹੀਂ ਤੁਰਕੀ ਕਿੱਥੋਂ ਆ ਜਾਂਦੇ ਨੇ ਕਿ ਬੋਹਣੀ ਦਾ ਟਾਈਮ ਹੁੰਦਾਗਾ। ਵਗ ਜਾ, ਮੁੜ ਕੇ ਨਾ ਆਈਂ ਮੇਰੀ ਦੁਕਾਨ ਤੇ।
ਮੁੜ ਕੇ ਕਿਉਂ ਨਾ ਆਊਂਗਾ ਤੇ ਸੜਕ ਤੇ ਮੈਂ ਆਉਂਗਾ, ਇਹਦੇ ਕੀ ਚੱਕਰ ਆ?
ਸੜਕ ਤੇ ਵਗ ਵਗ ਜਾ, ਮੇਰੇ ਮੱਥੇ ਨਾ ਲੱਗੀ ਇਹ ਤੋਂ ਬਾਅਦ ਚ।
ਬਾਈ ਕੱਪੜੇ ਲੈਣਾ ਹੈ? ਓਏ ਇਹ ਤੋਂ ਨਾ ਲਈ ਬਾਈ, ਇਹ ਤਾਂ ਬੰਦਾ ਜ਼ਹਿਰੀ ਬਹੁਤ ਹੈ ਯਾਰ, ਮੈਂ ਕਹਿੰਦਾ ਪਿਛਲੇ ਜਨਮ ਸੱਪ ਹੋਊ, ਇਹ ਤੋਂ ਨਾ ਲਈ।
ਉਹ ਨਹੀਂ ਨਹੀਂ ਭਰਾ, ਦੁਕਾਨ ਦਾ ਮਾਲਕ ਤਾਂ ਮੈਂ ਆ।
ਹੈਂ?
ਜਾ ਹੋਰ।
ਉਹ ਤੂੰ ਐ ਵੀ ਫਿਰ ਅੰਨੇ ਖਾ ਬਣਿਆ ਕਰਦਾ ਹੈ। ਹੁਣ ਮੇਰੇ ਨਾਲ ਕਰ ਗੱਲ, ਬੋਲਦਾ ਜੀ ਬਾਹਲਾ।
ਜਿਹੇ ਜਿਹਾ ਫਿਰ ਤੂੰ ਬਣ ਗਿਆ, ਉਹੋ ਜਿਹਾ ਫਿਰ ਮੈਂ ਬਣ ਗਿਆ।
ਤੇਰੇ ਤੋਂ ਤਾਂ ਚੰਗਾ ਫਿਰ ਮੈਂ, ਉਹ ਖੜਾ ਮੇਰਾ ਗਲੀ ਦੇ ਵਿੱਚ ਆਟੋ ਬਾਹਰ, ਹਾਂ ਆਟੋ ਆ ਮੇਰੇ ਕੋਲੇ, ਆ ਜਾ ਤੈਨੂੰ ਰੱਖਾਂ ਉਹਦੇ ਨਾਲ ਨੌਕਰੀ ਤੇ, ਹੋਕਾ ਦੇ ਦਿਆ ਕਰੀ ਮਾੜਾ ਜਿਹਾ, ਬਰਨਾਲਾ ਬਰਨਾਲਾ ਕੇਸੀ ਰੋਡ। ਸ਼ਹਿ ਪਤਾ ਕਿਹੜੀ ਆ ਮੈਂ? ਬੰਦਾ ਸੀ ਵੱਡਾ, ਅਤੇ ਜੀ ਮੈਂ ਮਾਲਕ ਹਾਂ ਦੁਕਾਨ ਦਾ। ਧੰਨਵਾਦ ਜੀ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ, ਜਿਨ੍ਹਾਂ ਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਆਪਣੀ ਫਤਿਹ ਕਲੈਕਸ਼ਨ ਦੁਕਾਨ ਹੈ ਬਰਨਾਲੇ, ਬਾਈ ਫਤਿਹ ਖੜਾ ਆਪਣੇ ਨਾਲ ਹਨਾ। ਜੇ ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ, ਕਿਸੇ ਤਰ੍ਹਾਂ ਦਾ ਮੋਟਾ ਪਤਲਾ ਕੱਪੜਾ ਚਾਹੀਦਾ ਹੋਇਆ ਤਾਂ ਇੱਥੇ ਬਾਈ ਨੂੰ ਆ ਕੇ ਜ਼ਰੂਰ ਮਿਲਿਓ। ਬਾਕੀ ਆਪਾਂ ਨੰਬਰ ਵੀ ਦਵਾਂਗੇ ਨਾਲ ਹਨਾ, ਜ਼ਰੂਰ ਮਿਲਿਓ ਬਾਈ ਆ ਕੇ। ਧੰਨਵਾਦ।